ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦੇਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ। ਤੁਸੀਂ ਜਿੰਨਾ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸੱਦ ਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ।
ਸਿੱਖੋ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹੋ ਹੀ ਤੇ ਬੀਬੀ ਨੈਟ ਤੇ ਪ੍ਰਚਾਰ ਕਰਨ ਡਈ ਆ, ਮੇਰੇ ਨਾਲ ਦੇ ਸਾਥੀ ਦਾ ਪਜਾਮਾ ਪਾੜ ਗਿਆ ਤੇ ਉਹਨੇ ਮੈਨੂੰ ਕਿਹਾ ਤੇ ਮੈਂ ਉਹਨੂੰ ਕਿਹਾ ਵੀ ਤੂੰ ਇਦਾਂ ਕਰ, ਪਹਿਲਾਂ ਪਜਾਮਾ ਪਜੂਮਾ ਛੱਡ ਤੇ ਪਹਿਲਾਂ ਪ੍ਰੋਗਰਾਮ ਲਾਈਏ, ਪਜਾਮਾ ਬਾਅਦ ਸੀਨੀ। ਫਿਰ ਆਪ ਹੀ ਤੁਸੀਂ ਦੰਦ ਕੱਢਣ ਦੇ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਵੀ ਜਦੋਂ ਇਹ ਉਹਨੇ ਮੱਥਾ ਟੇਕਿਆ, ਉੱਥੇ ਸਾਹਮਣੇ ਬੀਬੀ ਬੈਠੀ ਸੀ, ਉਹਨੇ ਉਹਨੂੰ ਵੇਖ ਲਿਆ ਤੇ ਉਹ ਕਹਿੰਦੀ ਜੀ ਤੁਹਾਡੇ ਸਾਥੀ ਦਾ ਪਜਾਮਾ ਪਾਟਾ। ਤੇ ਮੈਂ ਉਹਨੂੰ ਪੁੱਛਿਆ ਵੀ ਤੁਹਾਡਾ ਪਜਾਮਾ ਤੁਹਾਨੂੰ ਕਿੱਦਾਂ ਪਤਾ ਲੱਗਾ, ਕਦੋਂ ਪਤਾ ਲੱਗਾ? ਤੇ ਕਹਿੰਦੀ ਉਹਨੇ ਗਾੜੀਆਂ ਮੈਨੂੰ ਕਿਹਾ ਵੀ ਜਦੋਂ ਤੁਹਾਡਾ ਸਾਥੀ ਮੱਥਾ ਟੇਕਣ ਲੱਗਾ ਸੀ ਉਦੋਂ ਮੈਨੂੰ ਪਤਾ ਲੱਗ ਗਿਆ ਵੀ ਉਹਦਾ ਥੱਲਿਓਂ ਪਜਾਮਾ ਪਾਟਾ। ਯਾਨੀ ਕਿ ਇਸ਼ਾਰਾ ਤੁਸੀਂ ਆਪ ਖੁਦ ਕਰਨ ਡਏ ਵੀ ਉਹਨੇ ਕੀ ਵੇਖਿਆ ਥੱਲਿਓਂ।
ਮੈਂ ਇਹ ਨਹੀਂ ਸੋਚਿਆ ਸੀ ਕਿ ਟਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇੱਦਾਂ ਐਡਿਟ ਵੀਡੀਓ ਬਣਾ ਕੇ। ਮੈਂ ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ।
ਠੀਕ ਆ, ਤੇ ਫਿਰ ਤੁਹਾਨੂੰ ਦੱਸੋ ਵੀ ਟਰੋਲ ਕਿਉਂ ਨਾ ਲੋਕ ਕਰਨ, ਕਿਉਂ ਨਾ ਤੁਹਾਡੀ ਐਸੀ ਤੈਸੀ ਕਰਨ? ਕਿਉਂਕਿ ਤੁਸੀਂ ਜਦੋਂ ਸਿੱਖੀ ਨੂੰ ਮਜ਼ਾਕ ਬਣਾਉਣ ਵਾਸਤੇ ਦਿਨ ਰਾਤ ਲੱਗੇ ਜੇ, ਤੁਹਾਨੂੰ ਮਹਾਰਾਜ ਨੇ ਕੈਨੇਡਾ ਅਮਰੀਕਾ ਦੀ ਟਿਕਟ ਦੇ ਦਿੱਤੀ, ਵੱਡੀਆਂ ਮਾਰਨ ਡਏ ਜੇ, ਮਾਰੋ ਜੀ ਸਦਕੇ ਮਾਰੋ, ਤੁਹਾਨੂੰ ਕੌਣ ਡੱਕਦਾ?
ਸ਼ਰਮ ਦੀ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟਰੋਲ ਕਰਨ ਲਈ, ਠੀਕ ਆ, ਗਾਲਾਂ ਕੱਢੀਆਂ ਮੈਂ ਬਰਦਾਸ਼ਤ ਕਰ ਗਈ, ਮਾੜਾ ਬੋਲਿਆ ਮੈਂ ਬਰਦਾਸ਼ਤ ਕਰ ਗਈ, ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ ਮੈਂ ਸੋਚਿਆ ਨਹੀਂ ਸੀ। ਹੁਣ ਆਹ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ, ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆ ਮੇਰਾ ਚਿਹਰਾ ਨਹੀਂ ਹੈ ਜਾਂ ਆ ਜਿਹੜੀ ਵੀ ਆ ਏ ਆਈ ਦੇ ਥਰੂ ਬਣੀ ਆ ਜਾਂ ਜੋ ਵੀ ਆ, ਇਹ ਉਹਦਾ ਚਿਹਰਾ ਨਹੀਂ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ, ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਪਰ ਥੋੜੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ, ਭੈਣਾਂ ਨੇ।
ਇੱਥੇ ਕੁੜੀ ਆਵੇ ਹਜ਼ਾਰਾਂ ਮਾਰਦੇ ਆ, ਤੁਸੀਂ ਮਾਰੀ ਜਾ ਮਾਰੋ, ਖਿੱਚ ਖਿੱਚ ਮਾਰੋ, ਪਰ ਯਾਰ ਕੋਈ ਸ਼ਰਮ ਕਰੋ ਮਾੜਾ ਮੋਟੇ। ਤੁਸੀਂ ਉੱਤੇ ਖੰਡਾ ਲਾਇਆ ਤੇ ਹੋਰ ਤੁਸੀਂ ਪੁੱਠੀਆਂ ਸਿੱਧੀਆਂ ਜੀਆਂ ਰੋਮਾਂਟਿਕ ਜੀਆਂ ਗੱਲਾਂ ਕਰਦੇ। ਅੱਜ ਤੇ ਬਾਹਰ ਗਾਲਾਂ ਕੱਢ ਕੱਢ ਮਸ਼ਹੂਰ ਹੋਈ ਜਾਂਦੇ ਲੋਕ, ਪਰ ਇੱਕ ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਵੀ ਤੁਸੀਂ ਸਿਰ ਤੇ ਖੰਡਾ ਲਾਇਆ ਚਿੱਟਾ, ਤੁਸੀਂ ਬਾਣਾ ਪਾਇਆ, ਖਾਸ ਕਰਕੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਹਾਨੂੰ ਉਹ ਸ਼ਬਦ ਬੋਲਣੇ ਚਾਹੀਦੇ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਕਥਾਵਾਚਕ ਜੇ, ਤੁਸੀਂ ਇੱਕ ਰਾਗੀ ਸਿੰਘ ਜੇ, ਹਨਾ, ਵੀ ਤੁਹਾਨੂੰ ਉਹ ਸ਼ਬਦਾਂ ਦੇ ਨਾਲ ਚੱਲਣਾ ਚਾਹੀਦਾ ਜਿਹਦੇ ਨਾਲ ਕਿ ਤੁਸੀਂ ਲੋਕਾਂ ਨੂੰ ਚੰਗੀ ਸੇਧ ਦੇ ਸਕੋ। ਮੈਂ ਤੇ ਚਲੋ ਤੁਸੀਂ ਕਹੋਗੇ ਪ੍ਰਚਾਰਕ ਤੇ ਤੂੰ ਵੀ ਆ, ਤੇ ਮੈਂ ਚੰਗੀ ਸੇਧ ਕਿਸੇ ਨੂੰ ਦਿੰਦਾ ਨਹੀਂ, ਕਿਉਂਕਿ ਮੈਂ ਸਮਝਦਾ ਨਾ ਵੀ ਮੇਰੇ ਨਾਲੋਂ ਸਿਆਣੇ ਹੀ ਆ ਸਾਰੇ। ਤੇ ਬਾਕੀ ਤੁਸੀਂ ਤੇ ਚਲੋ ਬਾਲਾ ਪ੍ਰੀਤਮ ਸਾਡੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਦੇ ਉੱਤੇ ਤੁਸੀਂ ਆਪਣਾ ਬਣਾਇਆ, ਜਥਾ ਬਣਾਇਆ, ਕਮ ਸੇ ਕਮ ਉਹ ਸਤਿਗੁਰਾਂ ਦੇ ਨਾਮ ਦੀ ਥੋੜਾ ਸੋਚ ਲਿਆ ਕਰੋ ਵੀ ਐਡਾ ਤਕੜਾ ਨਾਮ ਆ ਵੀ ਅਸੀਂ ਉਸ ਨਾਮ ਨੂੰ ਖਰਾਬ ਨਾ ਕਰੀਏ, ਉਸ ਨਾਮ ਨੂੰ ਕਲੰਕਤ ਨਾ ਕਲੰਕਿਤ ਨਾ ਕਰੀਏ, ਦਾਗ ਨਾ ਲਾਈਏ। ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਇੰਨੀਆਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ ਵੀ ਲੋਕ ਨਾ ਚਾਹੁੰਦੇ ਵੀ ਤੁਹਾਨੂੰ ਮਤਲਬ ਸੇਵਾ ਕਰਨ ਲਈ ਮਜਬੂਰ ਹੋ ਜਾਣ? ਤੁਸੀਂ ਕਹਿੰਦਾ ਬੰਦਿਆਂ ਨਾਲ ਘੱਟ ਕਰਦੇ ਤੇ ਬੀਬੀਆਂ ਨਾਲ ਜ਼ਿਆਦਾ ਕਰਦੇ ਆ। ਤੁਹਾਨੂੰ ਹੁਣ ਮੈਂ ਫਰਕ ਲੱਗਾ ਦੱਸਣ। ਜਿੱਦਾਂ ਬੀਬੀ ਤੂੰ ਪਾਟੇ ਪਜਾਮੇ ਦਾ ਪ੍ਰਚਾਰ ਕਰਨ ਡਈ ਸੀ ਨਾ, ਇਦਾਂ ਜੇ ਕੋਈ ਢਾਡੀ ਰਾਗੀ ਕਵੀਸ਼ਰ ਪ੍ਰਚਾਰ ਕੱਢਿਆ ਹੁੰਦਾ ਨਾ ਤੇ ਲੋਕਾਂ ਚੁੱਕ ਥੱਲੇ ਲਾ ਲੈਣਾ ਸੀ। ਤੈਨੂੰ ਬੀਬੀ ਕਰਕੇ ਉਹਨਾਂ ਕੁਛ ਨਹੀਂ ਕਿਹਾ ਲੋਕਾਂ ਨੇ, ਉਹ ਵੀ ਉਦਾਂ ਦੇ ਦੰਦੀਆਂ ਕੱਢੀ ਜਾਂਦੇ ਗਾੜੀਆਂ। ਹੈਂ।
ਐਵੇਂ ਤੁਸੀਂ ਕਿਸੇ ਦਾ ਵੀ ਚਿਹਰਾ ਵਰਤ ਕੇ ਅੱਜ ਤੁਸੀਂ ਵੇਖਿਆ ਕਿ ਇਸ ਬੀਬੀ ਦੀ ਇੰਨੀ ਚਰਚਾ ਹੋ ਰਹੀ ਹੈ, ਇੰਨੀ ਕੰਟਰੋਵਰਸੀ ਇਹਦੇ ਤੇ ਚੱਲ ਰਹੀ ਹੈ, ਤੇ ਕਿਉਂ ਨਾ ਇਹਦੇ ਉੱਤੇ ਇੱਕ A I video ਵੀ ਬਣਾ ਦਿੱਤੀ ਜਾਵੇ। ਸਾਨੂੰ ਪਤਾ ਸੀ ਕਿ ਅਸੀਂ ਜਿੰਨਾ ਇੱਕ ਨੰਬਰ ਦੇ ਕਰੈਕਟਰਲੈਸ ਬੰਦਿਆਂ ਦੇ ਨਾਲ ਅਸੀਂ ਪੰਗਾ ਲਿਆ ਹੈ। ਮੈਂ ਕਹਿਣਾ ਨਹੀਂ ਸੀ ਚਾਹੁੰਦੀ, ਪਰ ਮੈਂ ਅੱਜ ਕਹਿੰਦੀ ਆ ਕਿ ਮੈਂ ਸਾਰੀਆਂ ਸੰਗਤਾਂ ਦੇ ਲਈ ਆਵਾਜ਼ ਉਠਾਈ ਸੀ, ਪਰ ਉਹਨਾਂ ਲੋਕਾਂ ਨੇ ਅੱਜ ਸਹੀ ਕਿਹਾ ਸੀ ਕਿ ਤੁਸੀਂ ਜਾਣਦੇ ਨਹੀਂ ਹੋ ਸਾਡੀ ਪਾਵਰ ਕਿੰਨੀ ਹੈ। ਅੱਜ ਮੈਂ ਤੁਹਾਡੀ ਪਾਵਰ ਇਹ ਸੋਸ਼ਲ ਮੀਡੀਆ ਤੇ ਇਹ ਗੰਦ ਵੇਖ ਕੇ ਮੈਂ ਸਮਝ ਚੁੱਕੀ ਹਾਂ ਕਿ ਤੁਹਾਡੀ ਕਿੰਨੀ ਕੁ ਪਾਵਰ ਹੋਏਗੀ। ਆਉਣ ਵਾਲੇ ਸਮੇਂ 'ਚ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਕਿ ਕੱਲ ਨੂੰ ਤੁਸੀਂ ਇੱਕ ਨਿਊਡ ਕੁੜੀ ਦੇ ਉੱਤੇ ਅਗਰ ਮੇਰਾ ਚਿਹਰਾ ਲਾ ਦਵੋ ਤਾਂ ਵੀ ਮੈਨੂੰ ਕੋਈ ਹੈਰਾਨੀ ਨਹੀਂ ਹੋਣ ਵਾਲੀ। ਤੁਸੀਂ ਜੋ ਹਰਕਤਾਂ ਕਰਨਾ ਚਾਹੁੰਦੇ ਹੋ ਤੁਸੀਂ ਕਰ ਲਓ। ਅੱਜ ਮੇਰਾ ਪਰਿਵਾਰ ਆਹ ਵੀਡੀਓ ਵੇਖ ਕੇ ਬਹੁਤ ਦਿਲੋਂ ਅਸੀਂ ਸਾਰੇ ਅੰਦਰੋਂ ਟੁੱਟ ਚੁੱਕੇ ਹਾਂ, ਪਰ ਕੋਈ ਗੱਲ ਨਹੀਂ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ ਨੂੰ ਤੁਸੀਂ ਮੈਨੂੰ ਔਰ ਮੇਰੇ ਸਗੇ ਭਰਾ ਨੂੰ A I video ਦੇ ਥਰੂ ਅਗਰ ਤੁਸੀਂ ਕਿਸਿੰਗ ਕਰਦੇ ਹੋਏ ਵੀ ਦਿਖਾ ਦਵੋ, ਮੈਨੂੰ ਹੈਰਾਨੀ ਨਹੀਂ ਹੋਏਗੀ, ਬਿਲਕੁਲ ਹੈਰਾਨੀ ਨਹੀਂ ਹੋਏਗੀ। ਬਾਕੀ ਸਾਡੀਆਂ ਸੰਗਤਾਂ ਨੂੰ ਪਤਾ ਹੈ ਕਿ ਜੇ ਇਦਾਂ ਦੀਆਂ ਹੋਰ ਵੀ ਦਸ ਕੁੜੀਆਂ ਬਣਾਈਆਂ ਜਾ ਸਕਦੀਆਂ ਨੇ, ਅਗਰ A I ਦੇ ਨਾਲ ਮੇਰਾ ਚਿਹਰਾ ਲਾ ਕੇ ਬਣਾਇਆ ਜਾ ਸਕਦਾ ਹੈ ਤੇ ਹੋਰ ਵੀ ਕਿਸੇ ਦਾ। ਮੈਂ ਨਹੀਂ ਚਾਹੁੰਦੀ, ਪਲੀਜ਼ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਮੇਰਾ ਤੇ ਚਿਹਰਾ ਤੁਸੀਂ ਇਹ ਲਾ ਦਿੱਤਾ, ਕਿਸੇ ਹੋਰ ਧੀ ਭੈਣ ਦੇ ਨਾਲ ਇਦਾਂ ਦੀ ਹਰਕਤ ਨਾ ਕਰਿਓ। ਮੇਰੇ ਅੰਦਰ ਇੰਨਾ ਜਿਗਰਾ ਸ਼ਾਇਦ ਕਲਗੀਆਂ ਵਾਲੇ ਬਾਜਾਂ ਵਾਲੇ ਦੇ ਕਰਕੇ ਹੀ ਅੱਜ ਆ ਗਿਆ ਹੈ ਕਿ ਮੈਨੂੰ ਇਹ ਚੀਜ਼ ਵੇਖਣ ਤੋਂ ਬਾਅਦ ਵੀ ਅੱਜ ਡਰ ਨਹੀਂ ਲੱਗ ਰਿਹਾ। ਬਾਕੀ ਹਾਂ, ਅਖੀਰ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਸਿੱਧੂ ਮੂਸੇਵਾਲਾ ਵੀਰ ਅੱਜ ਲੱਗਦਾ ਹੈ ਕਿ ਸਹੀ ਕਹਿ ਕੇ ਗਿਆ ਸੀ ਕਿ ਇੱਕ ਸਮਾਂ ਐਸਾ ਵੀ ਆਏਗਾ ਕਿ ਜਦੋਂ ਆਪਣੇ ਸਿੱਖਾਂ ਦੇ ਸਰ ਤੇ ਹੀ ਕੇਸ ਨਹੀਂ ਲੱਭਣਗੇ, ਆਪਣੇ ਸਿੱਖਾਂ ਦੇ ਸਰ ਤੇ ਦਸਤਾਰਾਂ ਨਹੀਂ ਸਾਨੂੰ ਮਿਲਣਗੀਆਂ। ਬਾਕੀ ਸੰਗਤ ਜੀ, ਮੈਂ ਆਪ ਸਾਰੀਆਂ ਸੰਗਤਾਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ, ਮੈਨੂੰ ਪਤਾ ਹੈ ਕਿ ਇਹ ਵੇਖ ਕੇ ਮੇਰੇ ਮੈਨੂੰ ਹੁਣੇ ਫੋਨ ਤੇ ਫੋਨ ਵੱਜਣ ਲੱਗ ਗਏ ਨੇ ਸੰਗਤਾਂ ਦੇ। ਮੈਂ ਆਪ ਸਾਰੀਆਂ ਸੰਗਤਾਂ ਨੂੰ, ਜਿਹੜੀ ਵੀ ਇੰਟਰਨੈਸ਼ਨਲ, ਨੈਸ਼ਨਲ, ਪੂਰੇ ਵਰਲਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀਆਂ ਵੀ ਸੰਗਤਾਂ ਸਾਨੂੰ ਵੇਖ ਰਹੀਆਂ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹਾਂਗੀ ਕਿ ਤੁਸੀਂ ਸਾਡੀ ਟੈਨਸ਼ਨ ਨਾ ਲਓ। ਮੈਨੂੰ ਪਤਾ ਹੈ ਇਹ ਵੀਡੀਓ ਪੈਣ ਤੋਂ ਬਾਅਦ ਕਾਫੀ ਸੰਗਤਾਂ ਦੇ ਮੈਸੇਜ ਆਉਣ ਵਾਲੇ ਨੇ ਕਿ ਭੈਣ ਜੀ, ਤੁਸੀਂ ਹਿੰਮਤ ਨਹੀਂ ਹਾਰਨੀ, ਤੁਸੀਂ ਸਟਰੋਂਗ ਰਹੋ। ਮੈਂ ਤੁਹਾਡੇ ਸਾਰਿਆਂ ਦੇ ਪਿਆਰ ਕਰਕੇ ਹੀ ਮੈਂ ਹੁਣ ਤੱਕ ਵੀ ਸਟਰੋਂਗ ਹਾਂ। ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦੇਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ। ਤੁਸੀਂ ਜਿੰਨਾ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸੱਦ ਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ। ਤੇ ਹੱਥ ਜੋੜਦੀ ਹਾਂ ਕਿ ਕਿਸੇ ਦੀ ਵੀ ਧੀ ਭੈਣ ਦੇ ਨਾਲ ਇੱਦਾਂ ਦੀ ਗਲਤ ਵੀਡੀਓ ਬਣਾ ਕੇ ਉਹਨੂੰ ਜ਼ਲੀਲ ਨਾ ਕਰੋ ਜੀ। ਇਸ ਵੀਡੀਓ ਦੇ ਅਖੀਰ 'ਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਅੱਜ ਤੋਂ ਬਾਅਦ ਇਹ ਗੱਲ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਤੁਸੀਂ ਪਹੁੰਚਾ ਦਿਓ ਕਿ ਅੱਜ ਤੋਂ ਬਾਅਦ ਮੈਂ ਕੀਰਤਨ ਨਹੀਂ ਕਰਾਂਗੀ। ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੈਂ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ। ਜੇ ਹੁਣ ਤੁਸੀਂ ਇਹ ਏ ਆਈ ਵੀਡੀਓ ਬਣਾਉਣ ਦੀਆਂ ਹਰਕਤਾਂ ਤੇ ਆ ਗਏ ਹੋ ਤੇ ਅੱਜ ਮੈਂ ਕੀਰਤਨ ਛੱਡ ਰਹੀ ਹਾਂ। ਤੁਹਾਡੇ ਦਿਲ ਦੀ ਖੁਆਇਸ਼ ਸੀ, ਪੂਰੀ ਹੋ ਗਈ। ਹੁਣ ਇਸ ਗੱਲ ਤੇ ਤੁਸੀਂ ਜੈਕਾਰਾ ਲਗਾਓ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਕੱਲ੍ਹ ਨੂੰ ਤੁਸੀਂ ਕੋਈ ਨਿਊਡ ਕੁੜੀ ਤੇ ਵੀ ਅਗਰ ਮੇਰਾ ਚਿਹਰਾ ਲਾ ਦੇਵੋਗੇ ਜਾਂ ਮੇਰੇ ਬ੍ਰਦਰ ਨੂੰ ਕੋਈ ਸਾਡੀ ਕੋਈ ਪੋਰਨ ਵੀਡੀਓ ਵੀ ਬਣਾ ਦੋਗੇ, ਮੈਨੂੰ ਮਾਫ ਕਰਨਾ, ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ। ਤੁਸੀਂ ਜਿੰਨਾ ਹਰਕਤਾਂ ਤੇ ਗਿਰਨਾ ਚਾਹੁੰਦੇ ਸੀ, ਤੁਸੀਂ ਜੀ ਸੱਦ ਕੇ ਗਿਰੋ, ਪਰ ਜਿਹੜੀਆਂ ਸੰਗਤਾਂ ਸਾਨੂੰ ਪਿਆਰ ਕਰਦੀਆਂ ਨੇ, ਉਹ ਹਮੇਸ਼ਾ ਸਾਨੂੰ ਪਿਆਰ ਕਰਦੀਆਂ ਰਹਿਣਗੀਆਂ।
ਸਿੱਖੋ, ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹੋ ਹੀ ਤੇ ਬੀਬੀ ਨੈੱਟ ਤੇ ਪ੍ਰਚਾਰ ਕਰਨ ਡਈ ਆ, ਮੇਰੇ ਨਾਲ ਦੇ ਸਾਥੀ ਦਾ ਪਜਾਮਾ ਪਾੜ ਗਿਆ ਤੇ ਉਹਨੇ ਮੈਨੂੰ ਕਿਹਾ ਤੇ ਮੈਂ ਉਹਨੂੰ ਕਿਹਾ ਵੀ ਤੂੰ ਇਦਾਂ ਕਰ, ਪਹਿਲਾਂ ਪਜਾਮਾ ਪਜੂਮਾ ਛੱਡ ਤੇ ਪਹਿਲਾਂ ਪ੍ਰੋਗਰਾਮ ਲਾਈਏ, ਪਜਾਮਾ ਬਾਅਦ ਸੀਨੀ। ਫਿਰ ਆਪ ਹੀ ਤੁਸੀਂ ਦੰਦ ਕੱਢਣ ਡਏ ਮਹਾਰਾਜ ਦੀ ਹਜ਼ੂਰੀ 'ਚ ਬਹਿ ਕੇ ਵੀ ਜਦੋਂ ਇਹ ਉਹਨੇ ਮੱਥਾ ਟੇਕਿਆ, ਉੱਥੇ ਸਾਹਮਣੇ ਬੀਬੀ ਬੈਠੀ ਸੀ, ਉਹਨੇ ਉਹਨੂੰ ਵੇਖ ਲਿਆ ਤੇ ਉਹ ਕਹਿੰਦੀ ਜੀ ਤੁਹਾਡੇ ਸਾਥੀ ਦਾ ਪਜਾਮਾ ਪਾਟਾ। ਤੇ ਮੈਂ ਉਹਨੂੰ ਪੁੱਛਿਆ ਵੀ ਤੁਹਾਡਾ ਪਜਾਮਾ ਤੁਹਾਨੂੰ ਕਿੱਦਾਂ ਪਤਾ ਲੱਗਾ, ਕਦੋਂ ਪਤਾ ਲੱਗਾ? ਤੇ ਕਹਿੰਦੀ ਉਹਨੇ ਗਾੜੀਆਂ ਮੈਨੂੰ ਕਿਹਾ ਵੀ ਜਦੋਂ ਤੁਹਾਡਾ ਸਾਥੀ ਮੱਥਾ ਟੇਕਣ ਲੱਗਾ ਸੀ ਉਦੋਂ ਮੈਨੂੰ ਪਤਾ ਲੱਗ ਗਿਆ ਸੀ ਵੀ ਉਹਦਾ ਥੱਲਿਓਂ ਪਜਾਮਾ ਪਾਟਾ। ਯਾਨੀ ਕਿ ਇਸ਼ਾਰਾ ਤੁਸੀਂ ਆਪ ਖੁਦ ਕਰਨ ਡਏ ਵੀ ਉਹਨੇ ਕੀ ਵੇਖਿਆ ਥੱਲਿਓਂ।
ਮੈਂ ਇਹ ਨਹੀਂ ਸੋਚਿਆ ਸੀ ਕਿ ਟਰੋਲ ਕਰਨ ਵਾਲੇ ਇਸ ਹੱਦ ਤੱਕ ਗਿਰ ਜਾਣਗੇ ਕਿ ਉਹ ਸਾਡੀ ਇੱਦਾਂ ਐਡਿਟ ਵੀਡੀਓ ਬਣਾ ਕੇ। ਮੈਂ ਮੇਰੇ ਹੱਥ ਪੈਰ ਉਸ ਵੇਲੇ ਕੰਬ ਗਏ ਸਨ ਕਿ ਇਹ ਲੋਕ ਸਾਡੇ ਨਾਲ ਹੁਣ ਕੀ ਕਰਨਾ ਚਾਹੁੰਦੇ ਨੇ।
ਠੀਕ ਆ, ਤੇ ਫਿਰ ਤੁਹਾਨੂੰ ਦੱਸੋ ਵੀ ਟਰੋਲ ਕਿਉਂ ਨਾ ਲੋਕ ਕਰਨ, ਕਿਉਂ ਨਾ ਤੁਹਾਡੀ ਐਸੀ ਤੈਸੀ ਕਰਨ? ਕਿਉਂਕਿ ਤੁਸੀਂ ਜਦੋਂ ਸਿੱਖੀ ਨੂੰ ਮਜ਼ਾਕ ਬਣਾਉਣ ਵਾਸਤੇ ਦਿਨ ਰਾਤ ਲੱਗੇ ਜੇ, ਤੁਹਾਨੂੰ ਮਹਾਰਾਜ ਨੇ ਕੈਨੇਡਾ ਅਮਰੀਕਾ ਦੀ ਟਿਕਟ ਦੇ ਦਿੱਤੀ, ਵੱਡੀਆਂ ਮਾਰਨ ਡਿਆ ਜੇ, ਮਾਰੋ ਜੀ ਸਦਕੇ ਮਾਰੋ, ਤੁਹਾਨੂੰ ਕੌਣ ਡੱਕਦਾ?
ਸ਼ਰਮ ਦੀ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜ਼ਮੀਰ ਇੰਨਾ ਗਿਰ ਚੁੱਕਿਆ ਹੈ ਕਿ ਤੁਸੀਂ ਮੈਨੂੰ ਟਰੋਲ ਕਰਨ ਲਈ, ਠੀਕ ਆ, ਗਾਲਾਂ ਕੱਢੀਆਂ ਮੈਂ ਬਰਦਾਸ਼ਤ ਕਰ ਗਈ, ਮਾੜਾ ਬੋਲਿਆ ਮੈਂ ਬਰਦਾਸ਼ਤ ਕਰ ਗਈ, ਪਰ ਇਸ ਹੱਦ ਤੱਕ ਤੁਸੀਂ ਲੋਕ ਗਿਰ ਜਾਓਗੇ ਮੈਂ ਸੋਚਿਆ ਨਹੀਂ ਸੀ। ਹੁਣ ਆਹ ਦੋਨੋਂ ਫੁਟੇਜ ਤੁਹਾਡੇ ਸਾਹਮਣੇ ਨੇ, ਕੋਈ ਨਹੀਂ ਕਹਿ ਸਕਦਾ ਵੇਖ ਕੇ ਕਿ ਆ ਮੇਰਾ ਚਿਹਰਾ ਨਹੀਂ ਹੈ ਜਾਂ ਆ ਜਿਹੜੀ ਵੀ ਆ ਏ ਆਈ ਦੇ ਥਰੂ ਬਣੀ ਆ ਜਾਂ ਜੋ ਵੀ ਆ, ਇਹ ਉਹਦਾ ਚਿਹਰਾ ਨਹੀਂ ਹੈ। ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ, ਅਸੀਂ ਵੀ ਖੰਡੇ ਬਾਟੇ ਦੀ ਪੌਲ ਲਈ ਹੋਈ ਹੈ, ਪਰ ਥੋੜੀ ਸ਼ਰਮ ਕਰੋ ਕਿ ਤੁਹਾਡੇ ਆਪਣੇ ਘਰ ਵੀ ਮਾਵਾਂ ਨੇ, ਭੈਣਾਂ ਨੇ।
ਇੱਥੇ ਕੁੜੀ ਆਵੇ ਹਜ਼ਾਰਾਂ ਮਾਰਦੇ ਆ, ਤੁਸੀਂ ਮਾਰੀ ਜਾ, ਮਾਰੋ ਖਿੱਚ ਖਿੱਚ ਮਾਰੋ, ਪਰ ਯਾਰ ਕੋਈ ਸ਼ਰਮ ਕਰੋ ਮਾੜਾ ਮੋਟੇ। ਤੁਸੀਂ ਉੱਤੇ ਖੰਡਾ ਲਾਇਆ ਤੇ ਹੋਰ ਤੁਸੀਂ ਪੁੱਠੀਆਂ ਸਿੱਧੀਆਂ ਜੀਆਂ ਰੋਮਾਂਟਿਕ ਜੀਆਂ ਗੱਲਾਂ ਕਰਦੇ, ਅੱਜ ਤੇ ਬਾਹਰ ਗਾਲਾਂ ਕੱਢ ਕੱਢ ਮਸ਼ਹੂਰ ਹੋਈ ਜਾਂਦੇ ਲੋਕ। ਪਰ ਇੱਕ ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਵੀ ਤੁਸੀਂ ਸਿਰ ਤੇ ਖੰਡਾ ਲਾਇਆ, ਚਿੱਟਾ ਤੁਸੀਂ ਬਾਣਾ ਪਾਇਆ। ਖਾਸ ਕਰਕੇ ਤੁਹਾਨੂੰ ਨਹੀਂ ਚਾਹੀਦਾ ਵੀ ਤੁਹਾਨੂੰ ਉਹ ਸ਼ਬਦ ਬੋਲਣੇ ਚਾਹੀਦੇ ਜਿਨ੍ਹਾਂ ਦੇ ਨਾਲ ਤੁਸੀਂ ਇੱਕ ਕਥਾਵਾਚਕ ਜੇ, ਤੁਸੀਂ ਇੱਕ ਰਾਗੀ ਸਿੰਘ ਜੇ, ਹਨਾ, ਵੀ ਤੁਹਾਨੂੰ ਉਹ ਸ਼ਬਦਾਂ ਦੇ ਨਾਲ ਚੱਲਣਾ ਚਾਹੀਦਾ ਜਿਹਦੇ ਨਾਲ ਕਿ ਤੁਸੀਂ ਲੋਕਾਂ ਨੂੰ ਚੰਗੀ ਸੇਧ ਦੇ ਸਕੋ। ਮੈਂ ਤੇ ਚਲੋ ਤੁਸੀਂ ਕਹੋਗੇ ਪ੍ਰਚਾਰਕ ਤੇ ਤੂੰ ਵੀ ਆ, ਤੇ ਮੈਂ ਚੰਗੀ ਸੇਧ ਕਿਸੇ ਨੂੰ ਦਿੰਦਾ ਨਹੀਂ, ਕਿਉਂਕਿ ਮੈਂ ਸਮਝਦਾ ਨਾ ਵੀ ਮੇਰੇ ਨਾਲੋਂ ਸਿਆਣੇ ਹੀ ਆ ਸਾਰੇ। ਤੇ ਬਾਕੀ ਤੁਸੀਂ ਤੇ ਚਲੋ ਬਾਲਾ ਪ੍ਰੀਤਮ ਸਾਡੇ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਦੇ ਉੱਤੇ ਤੁਸੀਂ ਆਪਣਾ ਬਣਾਇਆ, ਜਥਾ ਬਣਾਇਆ, ਕਮ ਸੇ ਕਮ ਉਹ ਸਤਿਗੁਰਾਂ ਦੇ ਨਾਮ ਦੀ ਥੋੜਾ ਸੋਚ ਲਿਆ ਕਰੋ ਵੀ ਐਡਾ ਤਕੜਾ ਨਾਮ ਆ ਵੀ ਅਸੀਂ ਉਸ ਨਾਮ ਨੂੰ ਖਰਾਬ ਨਾ ਕਰੀਏ, ਉਸ ਨਾਮ ਨੂੰ ਕਲੰਕਤ ਨਾ ਕਲੰਕਿਤ ਨਾ ਕਰੀਏ, ਦਾਗ ਨਾ ਲਾਈਏ।